ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ। ਜਿਵੇਂ ਹੁਣ ਵਿਆਹਾਂ ਦਾ ਸੀਜ਼ਨ ਚੱਲੀ ਜਾਂਦਾ, ਸੋ ਸਾਰਿਆਂ ਨੂੰ ਇਦਾਂ ਹੁੰਦਾ ਕਿ ਅਸੀਂ ਇਹੋ ਜਿਹਾ ਸੂਟ ਪਾਈਏ ਕਿ ਜਿਹੜਾ ਪੂਰੇ ਵਿਆਹ 'ਚ ਕਿਸੇ ਦੇ ਨਾ ਪਾਇਆ ਹੋਵੇ। ਸੋ ਆਪਾਂ ਅੱਜ ਉੱਦਾਂ ਦੀਆਂ ਚੀਜ਼ਾਂ ਲੈ ਕੇ ਆਏ ਹਾਂ ਤੁਹਾਡੇ ਲਈ ਜਿਹੜੀਆਂ ਤਿਆਰ ਕੀਤੀਆਂ ਨੇ ਸਪੈਸ਼ਲ। ਸੋ ਸਾਡਾ ਹੈਗਾ ਇੰਸਟਾਗ੍ਰਾਮ ਪੇਜ fanostyle, ਉਹਨੂੰ ਜ਼ਰੂਰ ਫੋਲੋ ਕਰ ਲਿਓ ਕਿਉਂਕਿ ਸਾਡੇ ਸ਼ੋਰੂਮ ਦਾ ਨਾਮ ਵੀ fanostyle ਆ। ਜੇ ਤੁਸੀਂ ਵਿਜ਼ਿਟ ਕਰਨਾ ਹੋਵੇ ਤਾਂ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਸਾਡਾ ਸਟੋਰ ਬਣਿਆ ਹੋਇਆ ਐਰੋਹਾ ਮਾਰਕੀਟ ਬਣੀ ਆ ਰਾਏਕੋਟ ਰੋਡ ਦੇ ਉੱਤੇ, ਲੁਧਿਆਣਾ ਡਿਸਟ੍ਰਿਕਟ ਪੈ ਜਾਂਦਾ, ਮੁੱਲਾਂਪੁਰ ਸ਼ਹਿਰ ਦੇ ਵਿੱਚ। ਸੋ ਰੋਡ ਦੇ ਉੱਤੇ ਹੀ fanostyle ਸ਼ੋਰੂਮ ਬਣਿਆ ਹੋਇਆ। ਤੁਸੀਂ ਗੂਗਲ ਤੇ fanostyle Mullanpur ਲਿਖ ਕੇ ਸਰਚ ਕਰੋਗੇ, ਤੁਹਾਨੂੰ ਲੋਕੇਸ਼ਨ ਮਿਲ ਜੂਗੀ। ਬਾਕੀ ਇੰਸਟਾਗ੍ਰਾਮ ਦੇ ਉੱਤੇ ਇਦਾਂ ਵਾ, ਜਿੱਦਾਂ ਵੀ ਸਾਡੇ ਸੂਟ, ਲਹਿੰਗੇ ਸਾਰਾ ਕੁਝ ਕਢਾਈ ਹੁੰਦੇ ਆ, ਵਰਕ ਹੋਈ ਜਾਂਦੇ ਆ ਸਾਡੀ ਵਰਕਸ਼ਾਪ ਤੇ, ਜਿਵੇਂ ਜਿਵੇਂ ਨਵੇਂ ਸੂਟ ਬਣ ਕੇ ਆਉਂਦੇ ਆ, ਉੱਥੇ ਅਸੀਂ ਹਰ ਅਪਡੇਟ ਪਾਉਂਦੇ ਰਹਿੰਦੇ ਆ। ਸੋ ਉਹਨੂੰ ਜ਼ਰੂਰ ਫੋਲੋ ਕਰ ਲਿਓ ਤਾਂ ਜੋ ਤੁਸੀਂ ਵਿਜ਼ਿਟ ਕਰਨਾ ਹੋਵੇ ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਸਕੇ ਵੀ ਕਿਹੜੀ ਚੀਜ਼ ਰੈਡੀ ਹੋਈ ਪਈ ਆ। ਤੇ ਬਾਕੀ ਆਪਾਂ ਕੈਸ਼ ਔਨ ਡਿਲੀਵਰੀ ਪੂਰੇ ਇੰਡੀਆ ਦੇ ਵਿੱਚ ਕਰਦੇ ਆ ਤੇ ਸ਼ਿਪਿੰਗ ਵੀ ਬਿਲਕੁਲ ਫ੍ਰੀ ਹੁੰਦੀ ਆ। ਤੇ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਆ। ਜੇ ਤੁਹਾਡਾ ਬਿੱਲ 40,000 ਤੋਂ ਵੱਧ ਬਣਦਾ, ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਬਲਕਡ ਸੂਟ ਦੇਖਣ ਲਈ ਤੁਸੀਂ ਸਾਨੂੰ ਵੀਡੀਓ ਕਾਲ ਵੀ ਕਰ ਸਕਦੇ ਹੋ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਸਵੇਰ 9:30 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ ਤੇ ਅਨਸਟਿਚ ਵੀ, ਉਹ ਤੁਹਾਡੀ ਚੋਇਸ ਆ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਤੇ ਲਹਿੰਗਾ ਸਾਡੇ ਤੋਂ ਡਿਜ਼ਾਈਨ ਕਰਵਾ ਸਕਦੇ ਹੋ, ਕੋਈ ਵੀ ਫੋਟੋ ਦਿਖਾ ਕੇ ਆਪਾਂ ਉਹ ਵੀ ਕਰ ਦਾਂਗੇ। ਸੋ ਹੁਣ ਆਪਾਂ ਦਿਖਾਉਂਦੇ ਹਾਂ ਆਪਣਾ ਪਹਿਲਾ ਸੂਟ ਜਿਹੜਾ ਬਹੁਤ ਹੀ ਡਿਫਰੈਂਟ ਜਿਹਾ ਬਣਿਆ ਹੋਇਆ ਕ੍ਰਸ਼ ਸ਼ਿਮਰ ਦੇ ਉੱਤੇ। ਆ ਵੇਖੋ, ਇਹ ਬਣੀ ਹੋਈ ਹੈ ਸ਼ਰਟ ਕ੍ਰਸ਼ ਸ਼ਿਮਰ ਦੀ। ਸਾਰੇ ਦੇ ਉੱਤੇ ਵੇਖੋ ਹੈਂਡ ਵਰਕ ਕੀਤਾ ਹੋਇਆ, ਦਬਕੇ ਦਾ ਵਰਕ ਕੀਤਾ ਹੋਇਆ, ਕੱਟ ਦਾਣਾ ਕੀਤਾ ਹੋਇਆ, ਪਰਲ ਲੱਗੇ ਹੋਏ ਨੇ। ਸੋ ਬਹੁਤ ਹੀ ਜ਼ਿਆਦਾ ਯੂਨੀਕ ਜਿਹੀ ਡਿਜ਼ਾਈਨਿੰਗ ਕੀਤੀ ਆ ਤੇ ਪੂਰਾ ਨੈਕ ਬਣਿਆ ਹੋਇਆ ਦੇਖੋ, ਬਹੁਤ ਸੋਹਣਾ ਅਨੀਅਨ ਜਿਹੇ ਸ਼ੇਡ ਦਾ ਇਹ ਸ਼ਰਟ ਬਣੀ ਹੋਈ ਆ, ਡਿਫਰੈਂਟ ਜਿਹਾ ਕਲਰ ਆ। ਸੋ ਲੈਂਥ ਜਿਨ੍ਹਾਂ ਦੀ 40 ਤੋਂ 44 ਤੱਕ ਆਉਂਦੀ ਆ, ਲੈਂਥ ਉਹਨਾਂ ਦੇ ਵਧੀਆ ਸੈੱਟ ਆ ਜੂਗੀ। ਇਹ ਹੋ ਗਈ ਸ਼ਰਟ ਤੇ ਆਹ ਵਾਲਾ ਵਰਕ ਹੋਇਆ ਹੋਇਆ ਬਾਹਾਂ ਦੇ ਉੱਤੇ ਤੇ ਨਾਲ ਇਹਦੇ ਪਿਓਰ ਕਰੇਪ ਦੀ ਬਾਟਮ ਆ। ਸੋ ਤੁਸੀਂ ਇਹਨੂੰ ਸਲਵਾਰ ਸੂਟ, ਸ਼ਰਾਰਾ, ਗਰਾਰਾ, ਲਹਿੰਗਾ ਕੁਛ ਵੀ ਸਟਿਚ ਕਰਾ ਸਕਦੇ ਹੋ, ਯੂਨੀਕ ਜਿਹੀ ਲੁੱਕ ਆਉਂਦੀ ਆ। ਆਹ ਵੇਖੋ, ਦੁਪੱਟੇ ਦੇ ਵਰਕ ਕੀਤਾ ਹੋਇਆ ਤੇ ਨਾਲ ਲੈਸ ਲੱਗੀ ਹੋਈ ਆ ਚਾਰੇ ਪਾਸੇ। ਤੇ ਆਪਾਂ ਬਹੁਤ ਸੋਹਣੇ ਦੇਖੋ ਇਹਨੂੰ ਡਿਜ਼ਾਈਨਿੰਗ ਦਿੱਤੀ ਆ ਇਦਾਂ ਦੇ ਲਟਕਣ ਲਗਾ ਕੇ ਚਾਰੇ ਫੋਰ ਸਾਈਡ ਕਾਰਨਰ ਤੇ। ਸੋ ਸੈਂਟਰ ਦੇ ਵਿੱਚ ਵੀ ਇਦਾਂ ਹੀ ਵਰਕ ਹੋਇਆ ਹੋਇਆ ਦੁਪੱਟੇ ਦੇ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਦਿਓ। ਜੇ ਤੁਸੀਂ ਆਨਲਾਈਨ ਸੂਟ ਮੰਗਵਾਉਣਾ ਤਾਂ ਆਪਾਂ ਕੋਰੀਅਰ ਕਰ ਦਾਂਗੇ। ਤੇ ਬਾਕੀ ਸਟੋਰ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਇੱਥੇ ਆ ਕੇ ਵੀ ਦੇਖ ਸਕਦੇ ਹੋ, ਕਿਉਂਕਿ ਬਹੁਤ ਸਾਰੇ ਸੂਟ ਹੁੰਦੇ ਆ ਸਾਡੇ ਸਟੋਰ ਦੇ ਵਿੱਚ ਜਿਹੜੇ ਪੋਸੀਬਲ ਹੀ ਨਹੀਂ ਹੁੰਦਾ ਵੀ ਆਪਾਂ ਵੀਡੀਓ ਦੇ ਵਿੱਚ ਦਿਖਾ ਸਕੀਏ, ਕਿਉਂਕਿ ਉਹ ਨਾਲ ਦੀ ਨਾਲ ਸੇਲ ਹੋ ਜਾਂਦੇ ਆ। ਸੋ ਤੁਸੀਂ ਨਾਲ ਦੀ ਨਾਲ ਆਰਡਰ ਪਲੇਸ ਕਰ ਦਿਆ ਕਰੋ ਜੇ ਤੁਹਾਨੂੰ ਪਸੰਦ ਹੁੰਦਾ ਤਾਂ। ਜੀ, ਨੈਕਸਟ ਸੂਟ ਆ ਗਿਆ, ਯੈਲੋ ਮਸਟਰਡ ਜਿਹਾ ਸ਼ੇਡ ਆ ਤੇ ਇਹ ਵੀ ਕ੍ਰਸ਼ ਸ਼ਿਮਰ ਦੇ ਉੱਤੇ ਬਣਿਆ ਹੋਇਆ ਤੇ ਇਹ ਤੇ ਵਰਕ ਦੇਖੋ, ਬਹੁਤ ਸੋਹਣਾ ਦਬਕੇ ਦਾ ਵਰਕ ਹੋਇਆ ਹੋਇਆ, ਕੱਟ ਦਾਣੇ ਦਾ ਵਰਕ ਹੋਇਆ ਹੋਇਆ। ਸੋ ਸਾਰਾ ਫਰੰਟ ਬਣਿਆ ਹੋਇਆ ਸੂਟ ਦਾ ਹੈਵੀ। ਸੋ ਇਹਦੇ 'ਚ ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਕਿਉਂਕਿ ਨੈਕ ਨਹੀਂ ਬਣਿਆ, ਗੋਟਾ ਪੱਤੀ ਦਾ ਹੀ ਵਰਕ ਹੋਇਆ ਹੋਇਆ, ਪੂਰਾ ਜਾਲ ਬਣਿਆ ਹੋਇਆ। ਤੁਸੀਂ ਲੈਂਥ ਆਪਣੇ ਅਕੋਰਡਿੰਗ ਇਹਦੀ ਸੈੱਟ ਕਰ ਸਕਦੇ ਹੋ। ਜੇ ਤੁਸੀਂ ਚਾਹੋ ਤਾਂ ਇਹਦਾ ਸ਼ਾਰਟ ਕੁੜਤੀ ਲਹਿੰਗਾ ਵੀ ਬਣਾ ਸਕਦੇ ਹੋ, ਉਹ ਵੀ ਬਹੁਤ ਸੋਹਣਾ ਲੱਗੂਗਾ। ਜੇ ਸਾਡੇ ਤੋਂ ਸਟਿਚ ਕਰਾਉਣਾ ਤਾਂ ਅਸੀਂ ਵੀ ਸਟਿਚ ਕਰ ਦਾਂਗੇ।
ਤੇ ਆਹ ਵਾਲਾ ਵਰਕ ਬਾਹਾਂ ਦੇ ਉੱਤੇ ਆ। ਜੇ ਸਲਵਾਰ ਸੂਟ ਬਣਾਉਂਗੇ ਉਹ ਤਾਂ ਹਰੇਕ ਸੂਟ ਦੀ ਬਣ ਹੀ ਜਾਣੀ ਆ। ਤੇ ਆਹ ਪਿਓਰ ਕਰੇਪ ਦੀ ਬਾਟਮ ਆ। ਸੋ ਇਹਦਾ ਤੁਸੀਂ ਲਹਿੰਗਾ ਬਣਾ ਸਕਦੇ ਹੋ, ਸ਼ਰਾਰਾ, ਗਰਾਰਾ, ਸਲਵਾਰ, ਕੁਛ ਵੀ, ਬਹੁਤ ਸੋਹਣਾ ਲੱਗੂਗਾ। ਬਾਕੀ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਪੂਰਾ ਹੈਵੀ ਦੁਪੱਟਾ ਬਣਿਆ ਹੋਇਆ। ਆਹ ਵੇਖੋ, ਸੋ ਪੂਰਾ ਮਤਲਬ ਕਿ ਵੈਡਿੰਗ ਵਾਲਾ ਸੂਟ ਆ। ਤੁਸੀਂ ਜਾਗੋ ਤੇ ਪਾਉਂਗੇ, ਵਿਆਹ ਤੇ ਪਾਉਂਗੇ, ਬਹੁਤ ਸੋਹਣਾ ਲੱਗੂਗਾ, ਯੂਨੀਕ ਜਿਹਾ। ਸੋ ਇਹ ਚੀਜ਼ ਨਾ ਜਦੋਂ ਸਟਿਚ ਹੋ ਜਾਂਦੀ ਆ, ਇਦਾਂ ਹੀ ਤੁਸੀਂ ਦੁਪੱਟਾ ਲਿਓ ਬੈਕ ਸਾਈਡ ਤੋਂ, ਜਿੱਦਾਂ ਆਪਾਂ ਇਹਦੇ ਦਿੱਤਾ ਹੋਇਆ, ਬਹੁਤ ਸੋਹਣਾ ਬਣੂਗਾ, ਗ੍ਰੇਸ ਬਹੁਤ ਆਊਗੀ, ਬਹੁਤ ਸੋਹਣੀ। ਜੀ ਨੈਕਸਟ ਸੂਟ ਆ ਗਿਆ, ਇਹ ਵੀ ਬਹੁਤ ਹੀ ਪਿਆਰਾ ਲਾਈਟ ਪਰਪਲ ਲਵੈਂਡਰ ਜਿਹਾ ਸ਼ੇਡ ਕਹਿ ਸਕਦੇ ਆ ਇਹਨੂੰ। ਬੜਾ ਡਿਫਰੈਂਟ ਜਿਹਾ ਸੂਟ ਆ ਇਹ, ਕਲਰ ਬਹੁਤ ਡਿਫਰੈਂਟ ਜਿਹਾ ਵਾ। ਪੂਰਾ ਫਰੰਟ ਬਣਿਆ ਹੋਇਆ ਸੂਟ ਦਾ, ਵੇਖੋ ਪੂਰਾ ਕੱਢਿਆ ਹੋਇਆ ਸੂਟ ਆ ਇਹ। ਸੋ ਇਹਦੀ ਵੀ ਤੁਹਾਨੂੰ ਲੈਂਥ ਦਾ ਕੋਈ ਚੱਕਰ ਨਹੀਂ ਆਊਗਾ, ਤੁਸੀਂ ਗਲਾ ਆਪਣੇ ਅਕੋਰਡਿੰਗ ਇਹਦਾ ਸੈੱਟ ਕਰਕੇ ਰੱਖ ਸਕਦੇ ਹੋ। ਦੇਖੋ ਪੂਰੇ ਸੂਟ ਦੇ ਉੱਤੇ ਪਰਲ ਲੱਗੇ ਹੋਏ ਨੇ, ਕੱਟ ਦਾਣਾ ਲੱਗਿਆ ਹੋਇਆ, ਦਬਕੇ ਦਾ ਵਰਕ ਕੀਤਾ ਹੋਇਆ ਤੇ ਬਹੁਤ ਹੀ ਸੋਹਣਾ ਨਾਲ ਰੇਸ਼ਮ ਭਰਿਆ ਹੋਇਆ ਤੇ ਸਿੱਪੀ ਵਰਕ ਵੀ ਕੀਤਾ ਹੋਇਆ ਨਾਲ। ਆ ਵੇਖੋ, ਸੂਟ ਸਟਿਚ ਹੋਣ ਤੋਂ ਬਾਅਦ ਬਹੁਤ ਸੋਹਣਾ ਬਣੂਗਾ। ਸੋ ਇਹ ਹੋ ਗਈ ਸ਼ਰਟ, ਪਿਓਰ ਔਰਗੈਂਜ਼ਾ ਦੀ ਸ਼ਰਟ ਆ ਇਹ। ਆਹ ਵਾਲਾ ਵਰਕ ਬਾਹਾਂ ਦੇ ਉੱਤੇ ਆਊਗਾ। ਆਹ ਦੇਖੋ, ਆਹ ਚੀਜ਼ ਤੁਹਾਡੇ ਸ਼ੋਲਡਰ ਤੇ ਆ ਜੂਗੀ ਤੇ ਆਹ ਨੀਚੇ ਬਾਹਾਂ ਆ ਜੂਗੀ ਫਿਰ। ਤੇ ਇਹਦੀ ਵੀ ਬਾਟਮ ਪਿਓਰ ਕਰੇਪ ਦੀ ਆ। ਤੁਸੀਂ ਸਲਵਾਰ ਸੂਟ, ਸ਼ਰਾਰਾ, ਲਹਿੰਗਾ ਕੁਛ ਵੀ ਸਟਿਚ ਕਰਾ ਸਕਦੇ ਹੋ, ਤੁਹਾਡੀ ਚੋਇਸ ਆ। ਆਹ ਵੇਖੋ, ਦੁਪੱਟੇ ਤੇ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ, ਕੱਟ ਵਰਕ ਕਰਕੇ, ਤੇ ਸੈਂਟਰ ਦੇ ਵਿੱਚ ਦੁਪੱਟੇ ਦੇ ਇਦਾਂ ਬੂਟੀਆਂ ਪਾਈਆਂ ਹੋਈਆਂ ਨੇ। ਜੀ ਨੈਕਸਟ ਸੂਟ ਆ ਗਿਆ, ਇਹ ਬਣਿਆ ਹੋਇਆ ਸ਼ਿਮਰ ਸਿਲਕ ਦੇ ਉੱਤੇ ਬਣਿਆ ਹੋਇਆ। ਸੋ ਇਹਦਾ ਘੇਰਾ ਬਣਿਆ ਹੋਇਆ ਮੇਨ ਸੂਟ ਦਾ, ਬਹੁਤ ਹੀ ਯੂਨੀਕ ਜਿਹਾ ਘੇਰਾ ਬਣਿਆ ਸੂਟ ਦਾ। ਆ ਵੇਖੋ, ਸਾਰੇ ਸੂਟ ਦੇ ਉੱਤੇ ਹੈਂਡ ਵਰਕ ਕੀਤਾ ਹੋਇਆ ਪੂਰਾ। ਦੇਖੋ ਸੂਟ ਮੜਿਆ ਪਿਆ ਬਿਲਕੁਲ, ਤੇ ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਕਿਉਂਕਿ ਸਾਰੇ ਸੂਟ ਦੇ ਫਰੰਟ ਦੇ ਉੱਤੇ ਬੂਟੀਆਂ ਪਾਈਆਂ ਹੋਈਆਂ ਨੇ। ਸੋ ਤੁਹਾਨੂੰ ਲੈਂਥ ਆਪਣੇ ਅਕੋਰਡਿੰਗ ਤੁਸੀਂ ਇਹਦੀ ਸੈੱਟ ਕਰ ਲਿਓ। ਤੇ ਆਹ ਵਾਲਾ ਵਰਕ ਬਾਹਾਂ ਦੇ ਉੱਤੇ ਆ, ਆਹ ਵੇਖੋ। ਤੇ ਇਹਦੀ ਜਿਹੜੀ ਬਾਟਮ ਆ ਉਹ ਪਿਓਰ ਕਰੇਪ ਦੀ ਆ। ਇਹਦਾ ਵੀ ਤੁਸੀਂ ਸਲਵਾਰ ਸੂਟ, ਸ਼ਰਾਰਾ, ਲਹਿੰਗਾ ਕੁਛ ਵੀ ਸਟਿਚ ਕਰਾ ਸਕਦੇ ਹੋ। ਤੇ ਨਾਲ ਬਹੁਤ ਹੀ ਪਿਆਰਾ ਸ਼ਿਮਰ ਦਾ ਹੀ ਦੁਪੱਟਾ ਵਾ, ਮਲਟੀ ਕਲਰ ਦਾ, ਤੇ ਉਹਦੇ ਫੋਰ ਸਾਈਡ ਲੈਸ ਲੱਗੀ ਹੋਈ ਆ ਤੇ ਕਿਨਾਰਾ ਦੇ ਦੇਖੋ ਲੜਾਂ ਤੇ ਇਦਾਂ ਦਾ ਵਰਕ ਹੋਇਆ ਹੋਇਆ ਤੇ ਸੈਂਟਰ ਦੇ ਵਿੱਚ ਬੂਟੀਆਂ ਪਾਈਆਂ ਹੋਈਆਂ ਨੇ। ਸੋ ਇਹ ਵੀ ਸਟਿਚ ਹੋਣ ਤੋਂ ਬਾਅਦ ਬਹੁਤ ਸੋਹਣਾ ਲੱਗੂਗਾ, ਕਿਸੇ ਵੀ ਵਿਆਹ ਤੇ ਪਾਉਂਗੇ ਸੂਟ, ਬਹੁਤ ਯੂਨੀਕ ਜਿਹੀ ਲੁੱਕ ਆਊਗੀ। ਆਹ ਵੇਖੋ, ਬਾਕੀ ਕਲਰ ਕੰਬੀਨੇਸ਼ਨ ਬਹੁਤ ਡਿਫਰੈਂਟ ਜਿਹਾ ਕੀਤਾ ਹੋਇਆ ਇਹਦਾ। ਲਓ ਜੀ ਨੈਕਸਟ ਸੂਟ ਆ ਗਿਆ, ਇਹ ਪ੍ਰਿੰਟਡ ਸੂਟ ਆ। ਪ੍ਰਿੰਟਡ ਸੂਟ ਦੇ ਉੱਤੇ ਹੈਂਡ ਵਰਕ ਕੀਤਾ ਹੋਇਆ, ਆ ਵੇਖੋ, ਤੇ ਬਹੁਤ ਹੀ ਜ਼ਿਆਦਾ ਸਰਦਾਰੀ ਜਿਹਾ ਸੂਟ ਆ। ਪਿਓਰ ਔਰਗੈਂਜ਼ਾ ਦੇ ਉੱਤੇ ਸ਼ਰਟ ਬਣੀ ਹੋਈ ਆ, ਆ ਵੇਖੋ, ਤੇ ਬਹੁਤ ਹੀ ਪਿਆਰਾ ਸੌਫਟ ਕੱਪੜਾ ਵਾ ਇਹ, ਤੇ ਆ ਸਾਰਾ ਹੈਂਡ ਵਰਕ ਕੀਤਾ ਹੋਇਆ ਤੇ ਘੇਰੇ ਤੇ ਵੀ ਇਦਾਂ ਹੀ ਆ। ਤੇ ਇਹਦੀ ਜਿਹੜੀ ਬਾਟਮ ਆ ਉਹ ਹੈਗੀ ਆ ਸਿਲਕ ਦੇ ਉੱਤੇ, ਤੇ ਨਾਲ ਇਹਦੇ ਦੇਖੋ ਪ੍ਰਿੰਟਡ ਦੁਪੱਟਾ, ਉਵੇਂ ਹੀ ਦੁਪੱਟੇ ਦੇ ਉੱਤੇ ਹੈਂਡ ਵਰਕ ਕੀਤਾ ਹੋਇਆ।
ਲਓ ਜੀ, ਨੈਕਸਟ ਹੈਗਾ ਬਲੈਕ ਕਲਰ ਦਾ ਵੈਲਵਟ ਦੇ ਉੱਤੇ ਸੂਟ ਬਣਿਆ ਹੋਇਆ। ਸੋ ਦੇਖੋ, ਇਹਦਾ ਨੈਕ ਬਣਿਆ ਹੋਇਆ ਸੂਟ ਦਾ। ਸੋ ਮਿਰਰ ਲੱਗੇ ਹੋਏ ਆ, ਸਾਰਾ ਹੈਂਡ ਵਰਕ ਕੀਤਾ ਹੋਇਆ ਤੇ ਬਹੁਤ ਸੋਹਣੀ ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਕੀਤੀ ਹੋਈ ਆ ਸੂਟ ਦੀ। ਆਹ ਵਾਲਾ ਵਰਕ ਆਊਗਾ ਬਾਂਹ ਦੇ ਉੱਤੇ, ਆਹ ਵੇਖੋ, ਆਹ ਮੋਢੇ ਤੇ ਆਊਗਾ ਤੇ ਆਹ ਵਾਲਾ ਵਰਕ ਇਹਦੇ ਪੌਂਚਿਆਂ ਦੇ ਉੱਤੇ ਕੀਤਾ ਹੋਇਆ। ਸੋ ਤੁਸੀਂ ਲੁੱਕ ਦੇਖੋ ਸੂਟ ਦੀ, ਬਾਕੀ ਆਪਾਂ ਪ੍ਰੋਪਰ ਸਟਿਚ ਹੋਏ ਦੀ ਫੋਟੋ ਵੀ ਲਾ ਦਾਂਗੇ, ਤੁਸੀਂ ਬਣਿਆ ਹੋਇਆ ਦੇਖਿਓ, ਬਹੁਤ ਸੋਹਣਾ ਲੱਗਦਾ। ਆਹ ਵੇਖੋ, ਤੇ ਨਾਲ ਇਹਦੇ ਸ਼ਿਮਰ ਦਾ ਹੀ ਦੁਪੱਟਾ ਲੱਗਿਆ ਹੋਇਆ, ਸ਼ਾਈਨਿੰਗ ਵਾਲਾ ਪੂਰਾ। ਸੋ ਹੁਣ ਆਪਾਂ ਰਿਵਿਊ ਵੇਖ ਲੈਂਦੇ ਹਾਂ, ਜਿਨ੍ਹਾਂ ਨੂੰ ਅਸੀਂ ਸੂਟ ਕੋਰੀਅਰ ਕੀਤੇ, ਜਦੋਂ ਉਹਨਾਂ ਨੂੰ ਸੂਟ ਮਿਲੇ ਉਹਨਾਂ ਨੂੰ ਕਿੱਦਾਂ ਦਾ ਲੱਗਿਆ, ਉਹਨਾਂ ਨੇ ਸਾਨੂੰ ਮੈਸੇਜ ਕੀਤੇ। ਸੋ ਹੁਣ ਆਪਾਂ ਉਹ ਵੇਖ ਲੈਂਦੇ ਹਾਂ।
ਇਹਨਾਂ ਨੂੰ ਆਪਾਂ ਸੂਟ ਸਟਿਚ ਕਰਕੇ ਭੇਜਿਆ ਸੀਗਾ। ਇਹ ਕਹਿੰਦੇ ਮੈਨੂੰ ਸਟਿਚਿੰਗ ਬਹੁਤ ਜ਼ਿਆਦਾ ਸੋਹਣੀ ਲੱਗੀ ਤੇ ਸੂਟ ਵੀ ਬਹੁਤ ਜ਼ਿਆਦਾ ਪਿਆਰਾ ਵਰਕ ਕੀਤਾ ਹੋਇਆ। ਤੇ ਨੈਕਸਟ ਵਿੱਚ ਕਹਿੰਦੇ ਆ, "Finally I received my suit today, it's really awesome, thank you so much ਦੀ।" ਸੋ ਇਹ ਸੂਟ ਵੀ ਸੇਮ ਆਪਣੇ ਸਟੋਰ ਤੇ ਅਵੇਲੇਬਲ ਆ। ਤੇ ਆਹ ਦੀਦੀਆਂ ਨੇ ਚਾਰ, ਇਹਨਾਂ ਨੂੰ ਆਪਾਂ ਇੱਕੋ ਜਿਹੇ ਸੂਟ, ਬਸ ਕਲਰ ਅਲੱਗ ਸੀਗਾ, ਆਪਾਂ ਸਟਿਚ ਕਰਕੇ ਬਾਹਰ ਕੋਰੀਅਰ ਕੀਤੇ ਸੀ। ਇਹ ਸੇਮ ਆਪਣੇ ਕੋਲ ਸਟੋਰ ਤੇ ਵੀ ਅਨਸਟਿਚ ਅਵੇਲੇਬਲ ਹੈਗੇ ਇਸ ਟਾਈਮ। ਦੀਦੀ, ਸੂਟ ਮਿਲ ਗਿਆ, ਬਹੁਤ ਜ਼ਿਆਦਾ ਸੋਹਣਾ, ਮੇਰੀ ਸਿਸਟਰ ਐਂਡ ਸਿਸਟਰ ਲਾ ਨੂੰ ਸੂਟ ਬਹੁਤ ਪਸੰਦ ਆਏ, thank you so much. Hello ਦੀ, ਸਤਿ ਸ਼੍ਰੀ ਅਕਾਲ, ਮੈਨੂੰ ਸੂਟ ਮਿਲ ਗਿਆ, ਬਹੁਤ ਜ਼ਿਆਦਾ ਸੋਹਣਾ ਕਸਟਮਾਈਜ਼ ਕੀਤਾ ਹੋਇਆ ਸੂਟ ਆ, ਰੀਅਲੀ thank you ਜੀ। ਤੇ ਨੈਕਸਟ ਵਿੱਚ ਕਹਿੰਦੇ ਨੇ, ਹੈਲੋ ਮੈਮ, ਕੋਰੀਅਰ ਮਿਲ ਗਿਆ, everything is perfect, great job, thank you so much. So ਇਹਨਾਂ ਨੂੰ ਕਾਫੀ ਸਾਰੇ ਸੂਟ ਆਪਾਂ ਬਾਹਰ ਕੋਰੀਅਰ ਕੀਤੇ ਸੀ ਕੈਨੇਡਾ। ਤੇ ਨੈਕਸਟ ਵਿੱਚ ਕਹਿੰਦੇ ਆ, "I receive the parcel, thank you so much, suit is really mesmerizing." ਇਹਨਾਂ ਨੂੰ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਿਆ ਤੇ ਇਹਨਾਂ ਨੂੰ ਆਪਾਂ ਦੋ ਸੂਟ ਭੇਜੇ ਸੀ। "Today is parcel is received, suit is very beautiful and awesome." ਤੇ ਦੂਸਰਾ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਤੇ ਬਿਊਟੀਫੁਲ ਆ।
ਲਓ ਜੀ, ਨੈਕਸਟ ਸੂਟ ਆ ਗਿਆ, ਇਹ ਸ਼ਿਮਰ ਤੇ ਬਣਿਆ ਹੋਇਆ। ਇਹਦੇ ਤੇ ਵੇਖੋ ਗੋਟਾ ਪੱਤੀ ਦਾ ਵਰਕ ਹੋਇਆ ਹੋਇਆ, ਆ ਵੇਖੋ, ਤੇ ਦਬਕੇ ਦਾ ਵਰਕ ਹੋਇਆ ਹੋਇਆ। ਆ ਵੇਖੋ, ਪੂਰਾ ਫਰੰਟ ਮੋਰ ਬਣੇ ਹੋਇਆ ਸੂਟ ਦੇ ਉੱਤੇ। ਸੋ ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਲੈਂਥ ਤੁਸੀਂ ਇਹਦੀ ਆਪਣੇ ਅਕੋਰਡਿੰਗ ਸੈੱਟ ਕਰ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਪਿਆਜੀ ਜਿਹੇ ਸ਼ੇਡ ਦਾ ਸੂਟ ਆ ਇਹ। ਤੇ ਆਹ ਵਾਲਾ ਵਰਕ ਬਾਹਾਂ ਦੇ ਉੱਤੇ ਆਊਗਾ ਇਹਦੇ, ਤੇ ਇਹਦੀ ਜਿਹੜੀ ਬਾਟਮ ਆ ਉਹ ਵੀ ਹੈਗੀ ਆ ਪਿਓਰ ਕਰੇਪ ਦੇ ਉੱਤੇ, ਤੇ ਦੁਪੱਟਾ ਸ਼ਿਮਰ ਦਾ। ਕਾਫੀ ਸ਼ੇਡ ਨੇ ਦੁਪੱਟੇ ਦੇ ਵਿੱਚ, ਜਿੱਦਾਂ ਦੇ ਕਢਾਈ ਦੇ ਉੱਤੇ ਕੀਤਾ ਹੋਇਆ ਨਾ ਸ਼ੇਡ ਪਾਏ ਆ, ਉਹ ਸਾਰੇ ਆਪਾਂ ਦੁਪੱਟੇ ਦੇ ਵਿੱਚ ਵੀ ਪਾਏ ਆ ਤੇ ਗੋਟਾ ਪੱਤੀ ਦਾ ਵਰਕ ਹੋਇਆ। ਆਹ ਵੇਖੋ, ਸਟਿਚ ਹੋਣ ਤੋਂ ਬਾਅਦ ਲੁੱਕ ਬਹੁਤ ਸੋਹਣੀ ਆਊਗੀ। ਲਓ ਜੀ, ਨੈਕਸਟ ਸੂਟ ਆ ਗਿਆ ਖਾਦੀ ਸ਼ਿਮਰ ਦੇ ਉੱਤੇ। ਸੋ ਦੇਖੋ, ਸੈਲਫ ਪ੍ਰਿੰਟ ਇਹ ਸੂਟ ਆ ਤੇ ਇਹਦੇ ਤੇ ਸਾਰੇ ਤੇ ਆਹ ਵਰਕ ਦਬਕੇ ਦਾ ਹੋਇਆ ਹੋਇਆ। ਸੋ ਬਹੁਤ ਜ਼ਿਆਦਾ ਵਧੀਆ ਸਰਦਾਰੀ ਸੂਟ ਆ। ਸਭ ਤੋਂ ਵੱਧ ਪਸੰਦ ਇਹ ਵਾਲੇ ਸੂਟ ਕਰਦੇ ਆ, ਇਹਨਾਂ ਦੀ ਡਿਮਾਂਡ ਸਭ ਤੋਂ ਜ਼ਿਆਦਾ ਹੈ ਇਸ ਟਾਈਮ। ਤੇ ਪੂਰੇ ਸੂਟ ਦੇ ਵਿੱਚ ਜਿੱਦਾਂ ਦਾ ਬੀਡਸ ਲੱਗੀਆਂ ਹੋਈਆਂ, ਨੈਕ ਨਹੀਂ ਬਣਿਆ। ਲੈਂਥ ਤੁਸੀਂ ਇਹਦੀ ਆਪਣੇ ਅਕੋਰਡਿੰਗ ਸੈੱਟ ਕਰ ਸਕਦੇ ਹੋ। ਤੇ ਸੇਮ ਇਦਾਂ ਹੀ ਵਰਕ ਇਹਦੇ ਬਾਹਾਂ ਦੇ ਉੱਤੇ ਆ ਤੇ ਨਾਲ ਪਿਓਰ ਕਰੇਪ ਦੀ ਬਾਟਮ ਆ ਤੇ ਦੁਪੱਟਾ ਹੈਗਾ ਨਾਲ ਇਹਦੇ ਪਿਓਰ ਸ਼ਿਮਰ ਦਾ, ਦੇਖੋ। ਤੇ ਦੁਪੱਟੇ ਦੇ ਫੋਰ ਸਾਈਡ ਇਦਾਂ ਕੱਟ ਵਰਕ ਕੀਤਾ ਹੋਇਆ ਤੇ ਨਾਲ ਦਬਕੇ ਦਾ ਵਰਕ ਹੋਇਆ ਹੋਇਆ। ਲੜਾਂ ਤੋਂ ਦੁਪੱਟਾ ਆਫ ਵਾਈਟ ਰਹੂਗਾ, ਆ ਦੇਖੋ, ਤੇ ਸੈਂਟਰ ਦੇ ਵਿੱਚ ਪਿੰਕ ਆਊਗਾ, ਦੇਖੋ। ਨੈਕਸਟ ਸੂਟ ਆ ਗਿਆ ਸ਼ਿਮਰ ਦੇ ਉੱਤੇ। ਇਹ ਜਿਵੇਂ ਬਨਾਰਸੀ ਸੈਲਫ ਪ੍ਰਿੰਟ ਹੁੰਦਾ ਨਾ, ਉਵੇਂ ਪਹਿਲਾਂ ਸੈਲਫ ਪ੍ਰਿੰਟ ਦੇਖੋ ਸੂਟ ਬਣਿਆ ਹੋਇਆ ਸ਼ਿਮਰ ਦਾ ਤੇ ਉਹਦੇ ਤੇ ਹੈਂਡ ਵਰਕ ਕੀਤਾ ਹੋਇਆ। ਦੇਖੋ, ਮੇਨ ਦਬਕੇ ਦਾ ਵਰਕ ਹੋਇਆ ਹੋਇਆ ਸੂਟ ਦੇ ਉੱਤੇ, ਕੱਟ ਦਾਣੇ ਦਾ ਵਰਕ ਹੋਇਆ ਹੋਇਆ ਤੇ ਪਰਲ ਲੱਗੇ ਹੋਏ ਨੇ। ਸੋ ਪੂਰਾ ਫਰੰਟ ਬਣਿਆ ਹੋਇਆ ਸੂਟ ਦਾ। ਇਹਦੀ ਵੀ ਲੈਂਥ ਨਹੀਂ ਬਣਾਈ ਆਪਾਂ, ਪੂਰਾ ਫਰੰਟ ਹੀ ਹੈ। ਤੁਸੀਂ ਲੈਂਥ ਆਪਣੇ ਅਕੋਰਡਿੰਗ ਇਹਦੀ ਸੈੱਟ ਕਰ ਸਕਦੇ ਹੋ। ਸੂਟ ਸਟਿਚ ਹੋਣ ਤੋਂ ਬਾਅਦ ਬਹੁਤ ਸੋਹਣਾ ਲੱਗੂਗਾ। ਫਰੋਜ਼ੀ ਜਿਹੇ ਕਲਰ ਦਾ ਸੂਟ ਆ ਇਹ। ਆਹ ਵਾਲਾ ਵਰਕ ਬਾਹਾਂ ਦੇ ਉੱਤੇ ਆਊਗਾ ਤੇ ਇਹਦੀ ਵੀ ਜਿਹੜੀ ਬਾਟਮ ਆ, ਉਹ ਹੈਗੀ ਆ ਪਿਓਰ ਕਰੇਪ ਦੀ। ਸੋ ਤੁਸੀਂ ਕੁਝ ਵੀ ਸਟਿਚ ਕਰਾ ਸਕਦੇ ਹੋ। ਤੇ ਨਾਲ ਇਹਦੇ ਵੈਲਵੇਟ ਦਾ ਸ਼ਾਲ ਆ ਤੇ ਉਹਦੇ ਤੇ ਵੀ ਹੈਂਡ ਵਰਕ ਕੀਤਾ ਹੋਇਆ, ਚਾਰੇ ਪਾਸੇ ਕੱਟ ਵਰਕ ਕਰਕੇ, ਆਹ ਵੇਖੋ, ਹੈਂਡ ਵਰਕ ਕੀਤਾ ਹੋਇਆ। ਸੋ ਬਹੁਤ ਸੋਹਣੀ ਲੁੱਕ ਆਊਗੀ ਇਹ। ਬਾਕੀ ਨਾ ਮੈਂ ਵੀ ਇੱਕ ਪ੍ਰੋਗਰਾਮ ਤੇ ਇਦਾਂ ਦਾ ਸੂਟ ਸਟਿਚ ਕਰਾਇਆ ਸੀਗਾ। ਸੋ ਵੈਲਵੇਟ ਦੇ ਸਟਾਲ ਦੇ ਨਾਲ ਸ਼ਿਮਰ ਦਾ ਸੂਟ, ਬਹੁਤ ਸੋਹਣੀ ਲੁੱਕ ਆਉਂਦੀ ਆ ਸਟਿਚ ਹੋਣ ਤੋਂ ਬਾਅਦ, ਆਹ ਵੇਖੋ। ਤੇ ਇਹ ਹੋ ਗਏ ਸਾਰੇ ਆਪਣੇ ਅੱਜ ਦੇ ਸੂਟ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਦਿਓ। ਆਪਾਂ ਸੂਟ ਨਾਲ ਦੀ ਨਾਲ ਤੁਹਾਨੂੰ ਕੋਰੀਅਰ ਕਰ ਦਾਂਗੇ। ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ ਤੇ ਅਨਸਟਿਚ ਵੀ। ਬਾਕੀ ਆਪਣੇ ਸਟੋਰ ਤੇ ਵੀ ਜ਼ਰੂਰ ਵਿਜ਼ਿਟ ਕਰਿਓ ਜੇ ਤੁਸੀਂ ਆ ਸਕਦੇ ਹੋ ਤਾਂ, ਕਿਉਂਕਿ ਬਹੁਤ ਸਾਰੇ ਸੂਟ ਹੁੰਦੇ ਨੇ ਜਿਹੜੇ ਪੋਸੀਬਲ ਨਹੀਂ ਹੁੰਦਾ ਵੀ ਆਪਾਂ ਇੱਕ ਵੀਡੀਓ ਦੇ ਵਿੱਚ ਸਾਰੇ ਦਿਖਾ ਸਕੀਏ। ਸੋ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਤੇ ਬਾਕੀ ਆਪਾਂ ਤੁਹਾਨੂੰ ਰੋਜ਼-ਰੋਜ਼ ਇਦਾਂ ਆਨਲਾਈਨ ਵੀਡੀਓ ਦਿਖਾਈ ਜਾਇਆ ਕਰਾਂਗੇ। ਇੱਕ ਦੋ ਦਿਨ ਬਾਅਦ ਸਾਡੀ ਸੂਟਾਂ ਵਾਲੀ ਵੀਡੀਓ ਆਉਂਦੀ ਆ। ਬਾਕੀ ਇੰਸਟਾਗ੍ਰਾਮ ਤੇ ਤਾਂ ਅਸੀਂ ਡੇਲੀ ਪਾਉਂਦੇ ਆ। ਸੋ fanostyle ਇੰਸਟਾਗ੍ਰਾਮ ਪੇਜ, ਉਹਨੂੰ ਜ਼ਰੂਰ ਫੋਲੋ ਕਰ ਲਓ ਤੇ ਕਿਉਂਕਿ ਜਿਵੇਂ ਜਿਵੇਂ ਨਵੇਂ ਨਵੇਂ ਸੂਟ ਬਣਦੇ ਆ, ਆਪਾਂ ਉੱਥੇ ਅਪਡੇਟ ਕਰਦੇ ਰਹਿੰਦੇ ਆ। ਸੋ ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਰਿਆਂ ਤੋਂ ਸੋਹਣਾ ਸੂਟ ਕਿਹੜਾ ਲੱਗਿਆ। ਸਤਿ ਸ਼੍ਰੀ ਅਕਾਲ ਜੀ।